ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ ਛੇ ਵੱਜ ਚੁੱਕੇ ਨੇਗੇ ਤੇ ਮੈਂ ਵੀ ਹੁਣੀ ਸਵੇਰ ਉੱਠੀ ਸੀਗੀ ਤੇ ਕਿਉਂਕਿ ਅੱਜ ਹੈਗਾ ਆਪਣਾ ਪੇਪਰ ਤੇ ਪੇਪਰ ਵਾਸਤੇ ਤਿਆਰੀ ਕਰ ਰਹੀ ਸੀਗੀ ਤੇ ਸਵੇਰ ਉੱਠੀ, ਬਸ ਹੁਣ ਮੈਂ ਰੈਡੀ ਹੁੰਨੀ ਹੈਗੀ ਸਕੂਲ ਵਾਸਤੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਅੱਜ ਦੇਖਣਾ ਦਿਨ ਭਰ ਦਾ ਬਲੌਗ। ਤੇ ਬੀਬੀ ਕਹਿੰਦੀ ਸੀਗੀ, ਕਹਿੰਦੀ ਮੈਂ ਗੋਡਿਆਂ ਦੀ ਦਵਾਈ ਬਣਾਉਂਗੀ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਦੇਖੋ ਜੀ, ਰੇਹ ਦੀਆਂ ਬੋਰੀਆਂ ਲਿਆਂਦੀਆਂ ਚੈਂਤੀਆਂ ਕਮਰੇ 'ਚ ਪੂਰੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਲੈਣਾ ਇੱਧਰ ਨੇ ਜੀ ਤੇ ਦਸ ਪਰਾਂ ਨੇਗੀਆਂ, ਅਠਾਰਾਂ, ਅਠਾਰਾਂ ਲਾਈਨਾਂ ਬਣੀਆਂ ਹੋਈਆਂ ਨੇਗੀਆਂ। ਦੇਖੋ ਕਿੰਨੀਆਂ ਬੋਰੀਆਂ ਨੇ, ਹਜੇ ਇੰਨੀਆਂ ਪਈਆਂ ਨੇਗੀਆਂ ਜੀ। ਲੈ ਕਮਰਾ ਸਾਫ਼ ਕਰਤਾ। ਦੇਖੋ ਜੀ ਆਪਣੀ ਲੀਲੀ ਰਾਵੀ ਚਿੱਟੀ ਚਿੱਟੀ ਦਿੰਦੀ ਆ, ਚਿੱਟੀ ਵਾਲੀ ਹੈਗੀ ਜੀ ਇਹ। ਤੇ ਅੱਖਾਂ ਦੇਖੋ ਜੀ ਇਹਦੀਆਂ ਕਿੰਨੀਆਂ ਸੋਹਣੀਆਂ ਨੇਗੀਆਂ। ਤੇ ਇੱਧਰ ਖੜੀ ਹੈ ਆਪਣੀ ਕੱਟੀ। ਇਹ ਜਿਹੜੀ ਪਹਿਲਾਂ ਜੀ ਉੱਧਰ ਹੁੰਦੀ ਸੀਗੀ ਉਹ ਵਾਲੀ ਹੈਗੀ, ਹੁਣ ਆਪਾਂ ਇੱਧਰ ਖੜਾਉਣ ਲੱਗ ਗਏ ਇੱਧਰ ਵੱਡੀਆਂ ਝੋਟੀਆਂ ਕੋਲੇ ਆਪਣੀ ਕੋਲੇ। ਤੇ ਇਹ ਆ ਜਿਹੜੀ ਆਪਣੀ ਆ ਲੀਲੀ ਰਾਵੀ ਹੈਗੀ ਜੀ, ਇਹਨੂੰ ਆਪਾਂ ਹੱਥ ਨੇ ਉੱਧਰ ਘਰੇ ਲੈ ਜਾਂਦੇ ਹੁੰਦੇ ਆਂਗੇ। ਤੇ
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਆਪਾਂ ਦੇਸੀ ਦਵਾਈ ਬਣਾਉਣੇ ਆ ਪੁੱਤ ਗੋਡਿਆਂ ਦੇ ਦਰਦ ਵਾਸਤੇ। ਬਹੁਤ ਜ਼ਿਆਦਾ ਗੋਡੇ ਦੁਖਦੇ ਨੇ ਮੇਰੇ, ਕਿਸੇ ਭੈਣ ਨੇ ਦੱਸਿਆ, ਕਹਿੰਦੇ ਭੈਣੇ ਤੂੰ ਦੇਸੀ ਦਵਾਈ ਕਰਕੇ ਲਾ, ਸਾਡੇ ਪਿੰਡ 'ਚ ਹੀ ਭੈਣ ਨੇ ਦੱਸਿਆ। ਇਹ ਮੈਂ ਤੋੜ ਕੇ ਲਿਆਈ ਹਾਂ ਅੱਕਾਂ ਦੀਆਂ ਡੋਡੀਆਂ, ਇਹਦੇ ਵਿੱਚ ਬਹੁਤ ਸਾਰੀਆਂ ਨੇ ਅੱਕਾਂ ਦੀਆਂ ਡੋਡੀਆਂ, ਮੈਂ ਕੱਢ ਕੇ ਦਿਖਾ ਦਿੰਦੀ। ਕੁਛ ਮੈਂ ਰਾਤ ਵੀ ਡੇ ਗਿਆ, ਟੇਢਾ ਹੋ ਗਿਆ ਲਿਫਾਫਾ। ਤੇ ਆਹ ਅੱਕਾਂ ਦੀਆਂ ਡੋਡੀਆਂ ਨੇ ਇਹ 'ਚ, ਤੇ ਆਹ ਨੇ ਧਤੂਰੇ ਦੇ ਟੂਸੇ, ਮੂਹਰੇ ਮੂਹਰੇ ਟੂਸੇ ਧਤੂਰੇ ਦੇ। ਤੇ ਅੱਕਾਂ ਦੀਆਂ ਡੋਡੀਆਂ, ਧਤੂਰੇ ਦੇ ਟੂਸੇ। ਆਹ ਹੈ ਪੁੱਤ ਤਿਲਾਂ ਦਾ ਤੇਲ। ਇਹਨੂੰ ਸਭ ਤੋਂ ਪਹਿਲਾਂ ਆਪਾਂ ਤਾਂ ਤੁਹਾਨੂੰ ਮੈਂ ਡੋਡੀਆਂ ਤੇ ਆ ਪੱਤੇ ਦਿਖਾਉਣ ਦੀ ਮਾਰੀ ਨੇ ਕੱਢ ਲਿਆ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਧਰ ਕੇ ਤੜਕਣੀ ਤੇਲ ਪਾਵਾਂਗੇ। ਜਦੋਂ ਤੇਲ ਐਨ ਚੜ ਗਿਆ, ਫੇਰ ਆਪਾਂ ਵਿੱਚ ਸਮਾਨ ਪਾਵਾਂਗੇ, ਦਿਖਾਵਾਂਗੇ ਤੁਹਾਨੂੰ।
ਤੇ ਜਦੋਂ ਐਨ ਇਹ ਕੱਢ ਕੇ ਕਾਲੇ ਹੋ ਗਏ, ਨਾਲੇ ਆਹ ਡੋਡੀਆਂ ਤੇ ਨਾਲੇ ਆਹ ਪੱਤੇ ਕਾਲੇ ਹੋ ਗਏ ਨਾ, ਫਿਰ ਆਪਾਂ ਤੇਲ ਨੂੰ ਪੁੱਤ ਪੁਣ ਲਾਂਗੇ, ਪੁਣ ਕੇ ਕਿਸੇ ਸੀਸੀ 'ਚ ਪਾ ਲਾਂਗੇ। ਫਿਰ ਹਵਾ ਤੋਂ ਦੂਰ ਹੋ ਕੇ ਗੋਡਿਆਂ ਤੇ ਮਾਲਸ਼ ਕਰਕੇ ਉੱਤੇ ਚੁੰਨੀ ਚਾਨੀ ਜੀ ਵਲੇਟ ਲਿਆ ਕਰਾਂਗੇ। ਕਹਿੰਦੇ ਬਹੁਤ ਜ਼ਿਆਦਾ ਦਰਦ ਘਟ ਜਾਂਦਾ। ਉਹ ਭੈਣ ਨੇ ਦੱਸਿਆਗਾ, ਚੱਲ ਮੈਂ ਬਣਾ ਕੇ ਦੇਖਦੀ ਹਾਂ ਪੁੱਤ, ਜੇ ਮੇਰਾ ਦਰਦ ਘਟਿਆ ਮੈਂ ਤੁਹਾਨੂੰ ਵੀ ਦੱਸੂਗੀ। ਤੁਸੀਂ ਦਵਾਈ ਘਰ ਬਣਾ ਕੇ ਲਾ ਸਕਦੇ ਹੋ ਤੇ ਆਪਦੇ ਹੱਥਾਂ ਦੀ। ਤੇ ਆਪਾਂ ਬਣਾਉਂਦੇ ਹਾਂ ਦਵਾਈ, ਧਰਦੇ ਹਾਂ ਗੈਸ ਤੇ। ਇਹਨੇ ਆਪਣੀਆਂ ਗੱਲਾਂ ਬਾਤਾਂ ਪੁੱਤ। ਤੇ ਕੀ ਕਰੀਏ, ਗੋਡਿਆਂ ਦਾ ਦਰਦ ਔਖਾ ਬਹੁਤ ਕਰਦਾ। ਪਤਾ ਨਹੀਂ ਉਦੋਂ ਆਪਾਂ ਜਵਾਨੀ ਪਹਿਰੇ ਕੰਮ ਕਰੀ ਜਾਂਦੇ ਹਾਂ, ਜ਼ੋਰ ਲਾ ਲਾ ਵੀ ਕਰ ਲਈਏ, ਉਹ ਵੀ ਕਰ ਲਈਏ। ਇਹ ਜਿਹੜਾ ਪਿਛਲਾ ਪਹਿਰਾ ਹੈ ਇਹ ਬਹੁਤ ਤੰਗ ਕਰਦਾ ਕਿ ਸਰੀਰ ਸਾਥ ਛੱਡ ਜਾਂਦਾ। ਜਦੋਂ ਸਰੀਰ ਸਾਥ ਛੱਡ ਜਾਂਦਾ, ਬੜਕ ਬੰਦਾ ਉਨਾ ਹੀ ਮਾਰਦਾ ਵੀ ਐਂ ਕੰਮ ਕਰਾਂ ਮੈਂ, ਐਂ ਹੁੰਦਾ ਹੈ ਨਹੀਂ। ਤੇ ਜਦੋਂ ਆਪਾਂ ਬੱਚਾ ਜੰਮਦਾ, ਆਪਾਂ ਜਵਾਕ ਨੂੰ ਚਾਵਾਂ ਲਾਡਾਂ ਨਾਲ ਪਾਲਦੇ ਹਾਂ। ਜਦੋਂ ਆਪਣਾ ਐਨ ਬੱਚਾ ਪਲ ਜਾਂਦਾ, ਫਿਰ ਆਪਾਂ ਆਪਦੇ ਆਪ ਜੋਗਰੇ ਹੋ ਜਾਂਦੇ ਹਾਂ। ਫਿਰ ਆਪਾਂ ਭੱਜੇ ਡਾਹ ਨਹੀਂ ਦਿੰਦੇ ਹੈ ਨਾ, ਕਹਿ ਦਿੰਦੇ ਹਾਂ ਵੀ ਮੈਂ ਹੀ ਹਾਂ ਜਿਹੜਾ ਕੁਛ ਹੈਗਾ। ਜ਼ੋਰ ਲਾ ਲਾ ਕੰਮ ਕਰਦੇ ਹਾਂ ਆਪਾਂ, ਆਹ ਵੀ ਕਰੀਏ ਉਹ ਵੀ ਕਰੀਏ। ਹੁਣ ਇੱਥੇ ਆ ਕੇ ਬੰਦੇ ਦੀ ਬਲ ਘੱਟ ਜਾਂਦਾ, ਜਾਨ ਘੱਟ ਜਾਂਦੀ ਹੈ ਇੱਥੇ ਆ ਕੇ ਆਹ ਉਮਰ 'ਚ। ਜਦੋਂ ਸੱਠ ਪੈਂਹਠ ਸਾਲ ਦਾ ਹੋ ਜੇ ਬੰਦਾ, ਹੱਡ ਪੈਰ ਦੁਖਣ ਲੱਗ ਜਾਂਦੇ ਨੇ, ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਆਪਾਂ ਹੁਣ ਦਵਾਈ ਬਣਾਉਂਦੇ ਹਾਂ ਪੁੱਤ, ਉਹ ਮਿਲਦਾ ਗੈਸ ਕੋਲੇ ਜਾ ਕੇ ਤੁਹਾਨੂੰ। ਸਭ ਤੋਂ ਪਹਿਲਾਂ ਤੇਲ ਧਰਾਂਗੇ, ਫਿਰ ਆਪਾਂ ਜੋ ਤੇਲ ਚੜ੍ਹ ਗਿਆ ਸਮਾਨ ਪਾਵਾਂਗੇ। ਜਦੋਂ ਫੇਰ ਵਿੱਚ ਕਾਲਾ ਹੋ ਗਿਆ ਸਮਾਨ, ਫਿਰ ਬਾਹਰੇ ਕੱਢ ਕੇ ਤੇਲ ਪੁਣ ਕੇ ਫਿਰ ਆਪਾਂ ਗੋਡਿਆਂ ਤੇ ਲਾਵਾਂਗੇ। ਫਿਰ ਪੁੱਤ ਤੁਹਾਨੂੰ ਦੱਸ ਇੰਨਾ ਕੁ ਤੇਲ ਸਾਂਭ ਕੇ ਰੱਖਾਂਗੇ, ਇਹਨੂੰ ਫੇਰ ਪਾਵਾਂਗੇ। ਉੱਤਰਾ ਕਰਨਾ ਤੇਲ ਨੂੰ, ਇਹ ਕੋਈ ਫਾਇਦਾ ਹੋਊਗਾ ਹਨਾ। ਦੱਸਣ ਵਾਲੀ ਨੇ ਤਾਂ ਦੱਸਿਆ ਵਿਚਾਰੀ ਨੇ ਵੀ ਐਂ ਦਵਾਈ ਕਰੋ। ਤੇ ਬਾਹਰੋਂ ਜਾ ਕੇ ਲਿਆਈਆਂ ਵੀ ਉੱਧਰੋਂ ਆਪਣੇ ਖੇਤ ਦੇ ਮੱਥੇ ਕਹਿੰਦੇ ਡੋਡੀਆਂ ਆ ਵੀ ਮਿਲ ਗਏ ਤੇ ਉੱਥੇ ਆ ਵੀ ਮਿਲ ਗਏ ਤੇ ਗੋਡੇ ਦੇ ਦਰਦ ਨੂੰ ਚੰਗੇ ਨੇ ਕਹਿੰਦੇ। ਤੁਸੀਂ ਵੀ ਦੱਸਿਓ ਭਲਾ ਕਿਸੇ ਨੇ ਨੁਕਤਾ ਹੋਰ ਵਰਤਿਆ ਇਹ, ਕਮੈਂਟ ਕਰਕੇ ਪੁੱਤ ਜ਼ਰੂਰ ਦੱਸਿਓ ਵੀ ਇਹ ਫਾਇਦਾ ਹੋਊਗਾ, ਕਿਸੇ ਨੇ ਨੁਕਤਾ ਵਰਤਿਆ ਹੋਊਗਾ। ਤਾਂ ਮੈਨੂੰ ਤਾਂ ਕਈ ਭੈਣਾਂ ਨੇ ਦੱਸਿਆ ਵੀ ਤੂੰ ਇਸ ਲੋਟ ਤੇ ਦਵਾਈ ਕਰ, ਤੇਰੇ ਗੋਡੇ ਨੂੰ ਫਾਇਦਾ ਹੋਊਗਾ। ਜੇ ਫਾਇਦਾ ਹੋ ਜਾਏ ਚੰਗੀ ਗੱਲ ਹੈ, ਨਹੀਂ ਚੱਲ ਕੋਈ ਫਾਇਦਾ ਵੀ ਨਹੀਂ ਹੈਗਾ ਇਹਦਾ ਜੇ ਫਾਇਦਾ ਨਹੀਂ ਹੋਊਗਾ ਨਾ। ਇਹ ਤਿਲਾਂ ਦਾ ਤੇਲ ਵੀ ਵਧੀਆ ਹੁੰਦਾ ਕਹਿੰਦੇ। ਤੇ ਬਾਕੀ ਆ ਵੀ ਗਰਮ ਨੇ, ਆਹ ਗੁਣਕਾਰ ਨੇ, ਆਹ ਆਪਣੇ ਧਤੂਰੇ ਦੇ ਪੱਤੇ ਨੇ ਜਿਹੜੇ, ਇਹ ਵੀ ਗਰਮ ਹੁੰਦੇ ਨੇ। ਆਹ ਡੋਡੀਆਂ ਕਹਿੰਦੇ ਬੈ ਚੁਗ ਲੈਂਦੀਆਂ ਨੇ, ਪਤਾ ਨਹੀਂ ਬੈ ਬੂ ਨਾਲ ਦੁਖਦੇ ਨੇ, ਪਤਾ ਨਹੀਂ ਘਸ ਗਏ, ਇਹ ਪਰਮਾਤਮਾ ਨੂੰ ਪਤਾ ਹੈ ਨਾ ਪੁੱਤ ਵੀ ਕਿਵੇਂ ਦੁਖਦੇ ਨੇ। ਤੇ ਚੜ੍ਹ ਜਾਂਦੇ ਆਪਣੇ ਤੇਲ ਨੂੰ, ਫਿਰ ਆਪਾਂ ਦਵਾਈ ਬਣਾ ਕੇ ਠੰਡਾ ਕਰਕੇ ਤੇਲ ਸਾਂਭ ਲਾਂਗੇ ਪੁੱਤ। ਇਹ ਆਪਣੀ ਦੇਸੀ ਦਵਾਈ ਦੇ ਨੁਕਤੇ। ਕੀ ਕਰੀਏ, ਹਵਾ ਲੱਗਦੀ ਹੈ ਨਾ ਇਸ ਨੂੰ, ਤੇਲ ਮਸਾਂ ਹੀ ਚੜੂਗਾ, ਖਾਸਾ ਚੜ੍ਹ ਜਾਣਾ। ਚਮਚਾ ਲਿਆ ਮੈਂ ਇੱਕ, ਮੈਂ ਹਲੇ ਹੁਣ ਨੇ ਆਪਾਂ ਪਾ ਕੇ ਹਿਲਾ ਦਾਂਗੇ।
ਹਵਾ ਬਹੁਤ ਲੱਗਦੀ ਹੈ ਮੋਰੀ ਵਿੱਚ ਦੀ। ਤੇਜ਼ ਹਵਾ ਕੱਲ੍ਹ ਦੀ ਬਾਹਲੀ ਚੱਲਦੀ ਹੈ, ਹਨੇਰੀ ਨੇ ਬੁਰਾ ਹਾਲ ਕਰਤਾ ਸਾਰੀਆਂ ਕੁੜੀਆਂ ਕਤਰੀਆਂ ਦੇ ਕੰਮਾਂ ਦਾ। ਸਾਡੇ ਤਾਂ ਵਿਹੜੇ 'ਚ ਡੇਕ ਆ, ਪੱਤੇ ਬਹੁਤ ਜ਼ਿਆਦਾ ਖਿੰਡਦੇ ਨੇ ਤੇ ਬਾਹਰੋਂ ਵੀ ਆਉਂਦੇ ਨੇ ਪੱਤੇ ਖਿੰਡ ਖਿੰਡ, ਗੰਦ ਬਹੁਤ ਪੈਂਦਾ ਹਨੇਰੀ ਨਾਲ। ਰੁੱਤ ਹਨੇਰੀਆਂ ਦੀ ਆ, ਹੁਣ ਕੀ ਕਰੇ ਕੋਈ, ਬਾਹਲੇ ਵਾਧੇ ਵਾਧੇ ਨੇ ਹਨੇਰੀ 'ਚ। ਕੱਪੜਾ ਲੀੜੇ 'ਚ ਤਾਂ ਰੇਤਾ ਪੈ ਜਾਂਦਾ, ਘਰ ਗੰਦਾ ਹੋ ਜਾਂਦਾ, ਵਿਹੜਾ ਗੰਦਾ ਹੋ ਜਾਂਦਾ, ਅੱਖਾਂ ਭੰਨ ਦਿੰਦੀ ਆ ਹਨੇਰੀ। ਰੁੱਤ ਸਿਰ ਆਉਣਾ ਸਾਰਾ ਕੁਛ ਹੀ ਆ, ਹਨੇਰੀਆਂ ਵੀ ਆਉਣਗੀਆਂ, ਜੇ ਹਨੇਰੀਆਂ ਆਉਣਗੀਆਂ ਤਾਂ ਮੀਂਹ ਵੀ ਆਉਣਗੇ। ਤੇ ਇਸ ਕਰਕੇ ਸਾਰੀਆਂ ਗੱਲਾਂ ਰੁੱਤ ਸਿਰ ਆਉਣੀਆਂ ਹੀ ਆਉਣੀਆਂ ਨੇ। ਚੜ੍ਹ ਗਿਆ ਨਹੀਂ ਤਾਂ ਤੇਲ ਪਾ ਦਾਂ ਹੁਣ ਮੈਂ, ਭਾਫ ਬਹੁਤ ਨਿਕਲਦੀ ਆ, ਸੜਨ ਸੜਨ ਹੋ ਜੂ ਫਿਰ। ਮੈਂ ਅੱਧਾ ਹੀ ਤੇਲ ਪਾਇਆ, ਮੈਂ ਕਿਹਾ ਉਤਰਾ ਉਤਰ ਨਾ ਜਾਵੇ, ਫੇਰ ਬਣਾ ਲਾਂਗੇ, ਨਹੀਂ ਫਿਰ ਚੰਗਾ ਬਣ ਜੂਗਾ।
ਕੱਲੇ ਕੱਲੇ ਕਰ
ਬਸ ਹੁਣ ਨਹੀਂ ਤਿੜਕਦਾ ਹੈ ਨਹੀਂ ਤੇ ਮੈਂ ਧੋ ਲੈ ਕੇ ਗਰਦਾ ਵਾਲਾ ਸੀਗਾ,
ਮੁਸਕ ਜਿਹੜਾ।
ਗਰਦਾ ਵਾਲਾ ਸੀ, ਨੀਤੂ ਤਾਂ ਡਰੀ ਗਈ। ਪੱਕ ਜਾਂਦੇ ਇਹਨੂੰ ਗੁਲਗੁਲਿਆਂ ਵਾਂਗੂ ਪੱਕਦੇ ਨੇ ਤਾਂ ਕੀ ਕਰੀਏ ਫਿਰ, ਕਾਲਾ ਹੋ ਗਿਆ ਜਦੋਂ ਫੇਰ ਬੰਦ ਕਰਾਂਗੇ। ਡਰ ਤਾਂ ਮੈਨੂੰ ਵੀ ਲੱਗਿਆ ਨੀਤੂ, ਫਿਰ ਤੇਲ ਚ ਪਾਏ, ਤੈਨੂੰ ਤਾਂ ਡਰ ਲੱਗਣਾ ਹੀ ਆ, ਜਾਨ ਸਭ ਨੂੰ ਪਿਆਰੀ ਆ।
ਉਹ ਵੀ ਪਾ ਦੇ ਬੇਬੇ, ਥੱਲੇ ਪਾਏ।
ਤੋੜੀਆਂ ਤੇ ਮੈਂ ਖਾਸੀਆਂ ਤੇ ਪਤਾ ਰਾਹ ਚ ਰੂਹ ਚ ਡੇ ਗਿਆ, ਕਿਹੜਾ ਪਤਾ ਲੱਗਦਾ। ਅੱਖਾਂ ਦੀਆਂ ਡਰਦੀਆਂ ਹੋਰ ਖਾ ਪੀ ਬਾਅਦ ਚ ਲਿਆਈਆਂ। ਮੂੰਹ ਕੌੜਾ ਹੋ ਗਿਆ, ਮੈਨੂੰ ਤਾਂ ਚੜ ਵੀ ਗਿਆ ਇਹ ਤੋੜਦੀ ਨੂੰ।
ਕਿੱਧਰੋਂ? ਖੇਤ ਵਿੱਚੋਂ ਦੀ ਗਏ ਆ?
ਹੂੰ ਐਂ ਜਾ ਕੇ ਪਹੇ ਪਹੇ ਆਪਣੇ ਖੇਤ ਦੇ ਮੱਥੇ ਉਹ ਬਥੇਰੀਆਂ ਲੱਗਣਗੀਆਂ, ਲੱਗੂਗਾ ਵੀ ਬਾਹਲੀਆਂ ਲੱਗੀਆਂ ਪਈਆਂ ਨੇ, ਅੱਜ ਮਸਾਂ ਦੋ ਤਿੰਨ ਬੂਟਿਆਂ ਤੋਂ ਢਾਈਆਂ ਨੇ, ਕੁੱਕੜਾਂ ਨਾਲ ਭਰੇ ਪਏ ਨੇ ਅੱਕੜ ਜਿਹੜੇ ਕੁੱਕੜ ਨੇ।
ਖੇਤ ਵਿੱਚੋਂ ਦੀ ਗਏ ਆ।
ਕਹਿੰਦੇ ਜਦੋਂ ਕਾਲਾ ਹੋ ਗਿਆ ਨਾ ਫੇਰ ਇਹਨੂੰ ਲਾ ਲਿਓ ਥੱਲੇ, ਤੇਲ ਤੇ ਅਸਰ ਨਿਕਲਦੀ ਹੈ, ਗੁਲਗੁਲਿਆਂ ਵਾਂਗੂ ਪੱਕਦਾ।
ਖਿੱਲਾ ਵਾਂਗੂ ਆ।
ਹਾਂ, ਉਦੋਂ ਪੋਖ ਵੜਦੇ ਹੁੰਦੇ ਹੈ ਵੀ ਖਿੱਲਾ ਵਰਗੇ ਨੇ ਆਹ ਜਿਹੜੀਆਂ ਡੋਡੀਆਂ ਆਈਆਂ ਨੇ। ਜਰਾ ਮਲ ਗਈ ਇਹ ਤਾਂ ਫੇਰ ਵੀ ਗਰਮ, ਅੱਧਾ ਤੇਲ ਪਾ ਲਿਆ, ਪੌਣੀ ਬੋਤਲ ਲਿਆਈ ਸੀ। ਮੈਂ ਕਿਹਾ ਮਲ ਕੇ ਪਤਾ ਲੱਗ ਜੂ, ਕਹਿੰਦੇ ਪੰਜ ਸੱਤ ਦਿਨਾਂ 'ਚ ਹੀ ਪਤਾ ਲੱਗ ਜਾਂਦਾ।
ਬਾਹਲਾ ਔਖੀ ਹੁੰਦਾ ਗੋਡਿਆਂ ਕਰਨੀ ਹੁੰਦੀ, ਬਾਹਲਾ ਦਰਦ ਹੁੰਦਾ। ਸਮੈਲ ਵਾਲਾ ਹੋ ਗਿਆ, ਤੇਲ ਠੰਡਾ ਹੋ ਗਿਆ। ਜਦੋਂ ਆਪਾਂ ਪੁਣ ਕੇ ਇਹਨੂੰ ਕਿਸੇ ਸੀਸੀ 'ਚ ਪਾ ਲਾਂਗੇ, ਭਾਂਡੇ 'ਚ ਕੱਢ ਕੇ ਫਿਰ ਆਪਾਂ ਮਲਾਂਗੇ। ਜੇ ਫਾਇਦਾ ਹੋ ਗਿਆ ਫਿਰ ਤੁਹਾਨੂੰ ਦੱਸਾਂਗੇ, ਫਿਰ ਹੋਰ ਭੈਣਾਂ ਵੀ ਵਰਤ ਸਕਦੀਆਂ ਨੇ। ਜੇ ਕਿਸੇ ਨੂੰ ਕੋਈ ਹੋਰ ਦੇਸੀ ਦਵਾਈ ਹੈ ਨਾ ਕੋਈ ਗੋਡੇ ਹਟਾਉਣ ਵਾਲੀ, ਪੁੱਤ ਮੈਨੂੰ ਜ਼ਰੂਰ ਦੱਸਿਓ। ਬਹੁਤ ਜ਼ਿਆਦਾ ਗੋਡਿਆਂ 'ਚ ਦਰਦ ਹੈ, ਬਹੁਤ ਤਕਲੀਫ ਹੈ। ਜਿਨ੍ਹਾਂ ਦੇ ਗੋਡੇ ਦੁਖਦੇ ਨੇ ਉਹਨਾਂ ਨੂੰ ਪਤਾ ਹੀ ਹੈ ਵੀ ਗੋਡਿਆਂ 'ਤੇ ਕਿੰਨਾ ਦੁੱਖ ਆਉਂਦਾ ਹੈ ਨਾ, ਕਿੰਨਾ ਦਰਦ।